ਸਰਪੰਚ ਸਾਹਿਬ, ਜੋ ਗ੍ਰਾਮ ਪੰਚਾਇਤ ਵੱਲੋਂ ਮਤੇ ਜਿਹੜੇ ਹੈਗੇ ਪੇਸ਼ ਕੀਤੇ ਗਏ, ਉਹਦੇ ਸੰਬੰਧੀ ਜਾਣਕਾਰੀ ਦਿਓ, ਕੀ ਜਾਣਕਾਰੀ ਉਹਦੀ?
ਉਹਦੀ ਜਾਣਕਾਰੀ ਇਹ ਹੈ ਜੀ, ਜੋ ਪਿੰਡ ਦੀ ਕੁੜੀ ਤੇ ਮੁੰਡਾ ਵਿਆਹ ਕਰਵਾਉਣਗੇ, ਉਹਨਾਂ ਨੂੰ ਅਸੀਂ ਪਿੰਡ ਚੋਂ ਬਾਈਕਾਟ ਕਰਾਂਗੇ, ਉਹਨਾਂ ਨੂੰ ਰਹਿਣ ਨਹੀਂ ਦਿਆਂਗੇ। ਜਾਂ ਕੋਈ ਸਾਡੇ ਪਿੰਡ ਦੀ ਨੂੰਹ ਪਿੰਡ ਦੇ ਮੁੰਡੇ ਨਾਲ ਗੱਲਬਾਤ ਕਰੂਗੀ, ਅਸੀਂ ਉਹਨਾਂ ਨੂੰ ਵੀ ਭਾਂਡਾ ਤਿਆਗਾਂਗੇ, ਅਸੀਂ ਉਹਨਾਂ ਨੂੰ ਵੀ ਰਹਿਣ ਨਾ ਦੇਵਾਂਗੇ। ਇੱਕ ਜਿਹੜੇ ਵੀ ਸਾਡੇ ਬਿਨਾਂ ਵੋਟਾਂ ਤੋਂ ਤੇ ਬਿਨਾਂ ਦੂਜਾ ਆਧਾਰ ਕਾਰਡ ਤੋਂ ਪਿੰਡ 'ਚ ਲਾਹਣ ਦਾ ਕੋਈ ਬੰਦਾ ਰਵੇਗਾ, ਅਸੀਂ ਉਹਨਾਂ ਦਾ ਵੀ ਬਾਈਕਾਟ, ਉਹਨਾਂ ਨੂੰ ਪਿੰਡ 'ਚ ਨਹੀਂ ਰਹਿਣ ਦੇਣਾ, ਭਾਵੇਂ ਤਾਂ ਕੋਈ ਬੰਦਾ ਤੇ ਭਾਵੇਂ ਦੀ ਕੋਈ ਬੁੜੀ ਹੈ। ਇੱਕ ਜਿਹੜਾ ਕੋਈ ਚਿੱਟੇ ਦਾ ਨਸ਼ਾ ਵੇਚਣ ਆਊਗਾ ਸਾਡੇ ਪਿੰਡ ਵਿੱਚ, ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਜਦੋਂ ਵੀ ਸਾਨੂੰ ਪਤਾ ਲੱਗ ਗਿਆ, ਉਦੋਂ ਅਸੀਂ ਪੁਲਿਸ ਦੇ ਹਵਾਲੇ ਕਰਾਂਗੇ। ਅਸੀਂ ਉਹਨਾਂ ਨਾਲ ਕੋਈ ਸੰਬੰਧ ਨਹੀਂ ਰੱਖਾਂਗੇ ਜਿਹੜਾ ਕੋਈ ਉਹਨਾਂ ਦੀ ਸਪੋਰਟ ਕਰੂਗਾ। ਸਾਡੇ ਤਾਂ ਪਿੰਡ ਦੇ ਵਿੱਚ ਕਿਰਪਾ, ਸਾਡੇ ਮੁੰਡੇ ਤਾਂ ਨਹੀਂ ਇਹ ਕੰਮ ਕਰਦੇ। ਅਸੀਂ ਸਾਰਿਆਂ ਦੀ ਜਾਣਕਾਰੀ ਲਈ ਹੈ, ਸਾਡੇ ਪਿੰਡ ਦੇ ਮੁੰਡਾ ਨਹੀਂ ਕੋਈ ਵੇਚਦਾ, ਪਰ ਬਾਹਰੋਂ ਜੇ ਕੋਈ ਆ ਕੇ ਸਾਡੇ ਬੱਚਿਆਂ ਨੂੰ ਖਰਾਬ ਕਰਦਾ ਹੈ, ਉਹਦਾ ਸਾਨੂੰ ਥੋੜਾ ਜਿਹਾ ਸਾਡਾ ਉਹਦੇ ਮਗਰ ਹੈਗਾ ਹੱਥ, ਅਸੀਂ ਉਹਨਾਂ ਤੋਂ ਜ਼ਰੂਰ ਜ਼ੋਰ ਲਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।